ਨਰਮਾ ਮੰਡੀ ਮਾਨਸਾ, ਪੰਜਾਬ। ਵੱਡੀਆਂ ਵੱਡੀਆਂ ਢੇਰੀਆਂ ਹੁੰਦੀਆਂ ਸੀ ਵੀ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ, ਦਸ ਸਾਲ ਪਹਿਲਾਂ। ਹੁਣ ਦੇਖ ਲਓ, ਆਹ ਰਹੀਆਂ ਛੋਟੀਆਂ ਛੋਟੀਆਂ। ਸਵਾ ਸੌ ਮਿੱਲ ਸੀ ਮਾਨਸਾ ਚ ਨਰਮੇ ਦੀ, ਠੇਡੇ ਮਾਰਦੇ ਸੀ ਉਦੋਂ ਨਰਮੇ ਨੂੰ। ਹੁਣ ਇੱਕ ਦੋ ਮਿੱਲ ਹੀ ਰਹਿ ਗਈਆਂ, ਬੇਕਦਰੀ ਕਰਦੇ ਸੀ ਹੁਣ। ਆਹ ਦੇਖ ਲਓ ਨਰਮੇ ਦਾ ਹਾਲ। ਹੁਣ ਇਸੇ ਤਰ੍ਹਾਂ ਜੀਰੀ ਦਾ ਬਾਈ, ਜੀਰੀ ਨੂੰ ਠੇਡੇ ਮਾਰਦਾ ਕਿਤੇ, ਇਹਦਾ ਵੀ ਇਹੀ ਹਾਲ ਹੋਊਗਾ ਨਰਮੇ ਵਾਲਾ। ਜਿਹੜੀ ਚੀਜ਼ ਦੀ ਬੇਕਦਰੀ ਹੋ ਜਾਂਦੀ ਨਾ, ਉਹ ਉਹਦੀ ਕਦਰ ਨਹੀਂ ਰਹਿੰਦੀ, ਫਿਰ ਮਗਰੋਂ ਘੱਟ ਜਾਂਦੀ ਆ ਉਹ। ਇੱਥੇ ਵੱਡੇ ਵੱਡੇ ਢੇਰ ਸੀਗੇ, ਦੋ ਦੋ ਤਿੰਨ ਤਿੰਨ ਟਰਾਲੀਆਂ ਆਉਂਦੀਆਂ ਹੁੰਦੀਆਂ ਸੀ ਟਰੈਕਟਰਾਂ ਮਗਰ ਪਾਈਆਂ। ਹੁਣ ਦੇਖ ਲਓ, ਆਹ ਰਹੀਆਂ ਛੋਟੀਆਂ ਛੋਟੀਆਂ।